ਇਹ ਜੀ ਵੱਖ-ਵੱਖ ਸਮੇਂ 'ਚ ਸਰਕਾਰ ਨਾਲ ਬਹੁਤ ਜ਼ਿਆਦੀਆਂ ਮੀਟਿੰਗਾਂ 'ਚ ਲਗਭਗ 15-16 ਮੀਟਿੰਗਾਂ ਹੋ ਚੁੱਕੀਆਂ, ਜਿਹਦੇ 'ਚ ਇੱਕ ਮਾਨਯੋਗ ਮੁੱਖ ਮੰਤਰੀ ਨਾਲ 1 ਜੁਲਾਈ 2024 ਨੂੰ ਮੀਟਿੰਗ ਹੋਈ ਸੀ ਤੇ ਮਾਨਯੋਗ ਮੁੱਖ ਮੰਤਰੀ ਨੇ ਇੱਕ ਮਹੀਨੇ ਦਾ ਸਮਾਂ ਲਿਆ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਟਰਾਂਸਪੋਰਟ ਵਿਭਾਗ ਦੀ ਇੱਕ ਵੱਖਰੀ ਪਾਲਿਸੀ ਬਣਾ ਕੇ ਇੱਕ ਮਹੀਨੇ 'ਚ ਅਸੀਂ ਲਾਗੂ ਕਰ ਦਾਂਗੇ। ਪਰ ਉਸ ਤੋਂ ਬਾਅਦ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਇਹ ਪਾਲਿਸੀ ਲਾਗੂ ਨਹੀਂ ਹੋਈ। ਜਦੋਂ ਅਸੀਂ ਕੋਈ ਧਰਨਾ, ਮੁਜ਼ਾਹਰਾ, ਕੋਈ ਸੰਘਰਸ਼ ਰੱਖਦੇ ਹਾਂ, ਹੜਤਾਲ ਰੱਖਦੇ ਹਾਂ, ਉਦੋਂ ਸਰਕਾਰ ਸਾਡੇ ਨਾਲ ਫਿਰ ਰਾਬਤੇ 'ਚ ਪੈਂਦੀ ਆ, ਸਾਡੇ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੁੰਦਾ ਹੈ। ਪਰ ਜਦੋਂ ਅਸੀਂ ਮੀਟਿੰਗ ਕਰਕੇ ਬਾਹਰ ਆ ਜਾਂਦੇ ਆ, ਸਰਕਾਰ ਭੁੱਲ ਜਾਂਦੀ ਆ ਵੀ ਅਸੀਂ ਇਹਨਾਂ ਨਾਲ ਕਿੰਨੀ ਦੇਰ ਦਾ ਵਾਅਦਾ ਕੀਤਾ ਸੀ, ਕੀ ਵਾਅਦਾ ਕੀਤਾ ਸੀ। ਪਿਛਲੇ ਦਿਨੀ ਐਡਵੋਕੇਟ ਜਨਰਲ ਦੀ ਸਲਾਹ ਲੈ ਕੇ ਇਹਨਾਂ ਪਾਲਿਸੀ ਲਾਗੂ ਕਰਨ ਦੀ ਗੱਲ ਕਹੀ ਸੀ ਵੀ ਅਸੀਂ ਵਿਧਾਨ ਸਭਾ 'ਚ ਤੁਹਾਡਾ ਟਰਾਂਸਪੋਰਟ ਵਿਭਾਗ ਦਾ ਇੱਕ ਅਲੱਗ ਬਜਟ ਰੱਖਾਂਗੇ, ਤੁਹਾਨੂੰ ਅਸੀਂ ਪੱਕੇ ਕਰਾਂਗੇ। ਪਰ ਆ ਦੇਖਿਆ ਹੀ ਵੀ ਹੁਣ ਜਦੋਂ ਇਹਨਾਂ ਵਿਧਾਨ ਸਭਾ ਦਾ ਬਜਟ ਪਾਸ ਕੀਤਾ, 450 ਕਰੋੜ ਇਹਨਾਂ ਰੁਪਇਆ ਰੱਖਿਆ, ਜਿਹੜਾ ਕਿ ਮੁਫਤ ਸਫ਼ਰ ਦਾ ਰੱਖਿਆ, ਜਿਹੜਾ 3-4 ਮਹੀਨਿਆਂ 'ਚ ਹੀ ਪੂਰਾ ਹੋ ਜਾਣਾ ਹੈ। ਯਾਨੀ ਕਿ 8 ਮਹੀਨੇ ਪੀਆਰਟੀਸੀ ਤੇ ਪਨਬੱਸ ਰੋਡਵੇਜ਼ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ, ਕਿਸੇ ਮੁਲਾਜ਼ਮ ਨੂੰ ਕੋਈ ਤਨਖਾਹ ਨਹੀਂ ਮਿਲਣੀ, ਕਿਉਂਕਿ ਪੰਜਾਬ ਸਰਕਾਰ ਜੇ ਕੋਈ ਫ੍ਰੀ ਸਹੂਲਤ ਦਿੰਦੀ ਹੈ, ਉਸ ਦਾ ਬਜਟ ਵੀ ਉਸ ਹਿਸਾਬ ਨਾਲ ਰੱਖਣਾ ਚਾਹੀਦਾ, ਮੁਲਾਜ਼ਮਾਂ ਨੂੰ ਤਨਖਾਹ ਮਿਲਣ, ਬੱਸਾਂ ਨਵੀਆਂ ਪੈਣ। ਦੇਖੋ, ਆਏ ਦਿਨ ਨਵਾਂ ਕਲੇਸ਼ ਹੁੰਦਾ ਹੈ, ਸਵਾਰੀਆਂ ਕਹਿੰਦੀਆਂ ਵੀ ਕੰਡਕਟਰ ਡਰਾਈਵਰ ਸਵਾਰੀ ਨਹੀਂ ਚੜਾਉਂਦੇ, ਪਰ ਵੇਖੋ, ਤੁਸੀਂ ਵੀ ਵੇਖਦੇ ਹੋ, ਤੁਹਾਡੇ ਮੀਡੀਆ ਦੇ ਕਰਮਚਾਰੀ ਵੀ ਸਫ਼ਰ ਕਰਦੇ ਆ, ਬੱਸਾਂ ਕਿੰਨੀਆਂ ਓਵਰਲੋਡ ਰਹਿੰਦੀਆਂ। 3 ਸਾਲ ਵਿੱਚ ਸਰਕਾਰ ਨੇ ਇੱਕ ਬੱਸ ਨਵੀਂ ਨਹੀਂ ਪਾਈ। ਲਗਭਗ ਪੀਆਰਟੀਸੀ ਤੇ ਰੋਡਵੇਜ਼ ਦੇ ਡਿਪੂਆਂ 'ਚ ਲਗਭਗ 450, 500 ਬੱਸ ਕੰਡਮ ਹੋ ਚੁੱਕੀ ਹੈ ਤੇ ਨਾ ਹੀ ਸਰਕਾਰ ਕੋਈ ਬੱਸ ਪਾਉਣ ਵਾਸਤੇ ਬਜਟ ਰੱਖਿਆ, ਨਾ ਹੀ ਬਜਟ ਤਾਂ ਕੀ ਰੱਖਣਾ, ਸਰਕਾਰ ਜਿਹੜੀ ਸਾਡੀ ਬੱਸਾਂ ਦੀ ਫਾਈਲ ਆ, ਉਹਨੂੰ ਵੀ ਮਨਜ਼ੂਰੀ ਨਹੀਂ ਦੇ ਰਹੀ ਵੀ ਨਵੀਆਂ ਬੱਸਾਂ ਪਾਈਆਂ ਜਾਣ, ਕਿਉਂਕਿ ਸਰਕਾਰ ਟਰਾਂਸਪੋਰਟ ਡਿਪਾਰਟਮੈਂਟ ਦਾ ਭੋਗ ਪਾਉਣਾ ਚਾਹੁੰਦੀ ਆ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਰੱਖੇ ਆ। ਦੂਜੇ ਪਾਸੇ ਸਰਕਾਰ ਕਿਲੋਮੀਟਰ ਬੱਸਾਂ ਨੂੰ ਤਰਜੀਹ ਦੇ ਰਹੀ ਆ, ਪ੍ਰਾਈਵੇਟ ਮਾਲਕਾਂ ਦੀ ਬੱਸਾਂ ਪਾ ਕੇ ਪੀਆਰਟੀਸੀ ਪਨਬੱਸ ਤੋਂ ਇੱਕ ਮੋਟਾ ਲਾਹਾ ਲੈ ਕੇ ਪ੍ਰਾਈਵੇਟ ਮਾਲਕਾਂ ਨੂੰ ਦੇਣਾ ਚਾਹੁੰਦੀ ਹੈ। ਇਸ ਕਰਕੇ ਅਸੀਂ ਵਿਰੋਧ ਪ੍ਰਦਰਸ਼ਨ ਰੱਖਿਆ ਜੀ।